ਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਕੁਮਾਨ ਵਿਖੇ ਪਿਤੀ ਰਾਤ ਪੁਰਾਣੀ ਰੰਜਿਸ਼ ਨੂੰ ਲੈ ਕੇ 사ਜਨਪ੍ਰੀਤ ਸਿੰਘ ਨਾਮਕ ਨੌਜਵਾਨ ਵੱਲੋਂ ਆਪਣੇ ਲਸੈਂਸੀ ਰਿਵਾਲਵਰ ਨਾਲ ਕਸਬੇ ਦੀ ਇੱਕ ਦੁਕਾਨ ਅੰਦਰ ਬੈਠੇ ਜਸ਼ਨਪ੍ਰੀਤ ਸਿੰਘ ਨਾਮਕ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ ਇਸੇ ਦੌਰਾਨ ਜਸ਼ਨਪ੍ਰੀਤ ਸਿੰਘ ਨੇ ਭੱਜ ਕੇ ਆਪਣੀ ਜਾਨ ਬਚਾਈ ਲੇਕਿਨ ਇੱਕ ਗੋਲੀ ਸੜਕ ਕਿਨਾਰੇ ਖੜੇ ਛੋਟੇ ਹਾਥੀ ਦੇ ਸ਼ੀਸ਼ੇ ਵਿੱਚ ਜਾ ਲੱਗੀ ਇੱਥੇ ਵੀ ਇਸ ਬੰਦ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਇਹ ਖੂਦ ਸਿਰਫ ਇੰਨਾ ਗਿਆ ਵੀ ਇਹਨਾਂ ਇੱਕ ਅਜ ਤੋਂ ਬਈ 5-6 ਦਿਨ ਪਹਿਲਾਂ ਹੌਤਾ ਦਾ ਦਿਨ ਲਾ ਲਓ ਤੁਸੀਂ ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ ਮੇਰਾ ਭਤੀਜਾ ਜਸ਼ਨ ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾ-ਸੁੱਟਾ ਲਾਈਆਂ ਸੀ ਉਹਨਾਂ ਨੇ ਕੀ ਦਾ ਜਿਹਨੇ ਲਾਈਆਂ ਉਹ ਤਾਂ ਨਾ ਕੀ ਉਹ ਜਸ਼ਨ ਆਪਣਾ ਜਿਸ ਗੰਡੇ ਸਾਜਨ ਪੁੱਤਰ ਬਾਹੁਰਾਮ ਇਹਨਾਂ ਪਹਿਲਾਂ ਮੈਂ ਬਿਠਾ ਕੇ ਰਜ ਨਵਾ ਕਰਵਾਤਾ ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣ ਦੀ ਗੱਲ ਤੇ ਉਸ ਤੋਂ ਬਾਅਦ ਉਹਨੇ ਇਹ ਵੀ ਰਖੀ ਰਜਿਸ ਰੱਖੀ ਮਾਰੀ ਮੇਰੇ ਵਿੱਚ ਮਨ ਤੇ ਹਨਾ ਮੈਂ ਬਟਾਲੇ ਗਿਆ ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ ਮੈਂ ਅਖਰੀ ਨੂੰ ਬਿਠਾ ਕੇ ਚੱਲ ਜਾਣਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ ਤੇ ਬਿਠਾ ਕੇ ਗਿਆ ਵਾ ਤੇ ਮਗਰੋਂ ਆ ਕੇ ਤੇ ਉਹਨਾਂ ਦਾ ਡਾਂਟਾ ਹੋ ਪਿਆ ਵਾ ਔਰ ਮੇਰੇ ਮਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ ਮੁੰਡਾ ਤੁਹਾਡੇ ਕੋਲ ਕੰਮ ਕਰਦਾ ਹਾਂ ਹਾਂ ਮੇਰੇ ਭਤੀਜਾ ਮੇਰਾ ਮੈਂ ਦੁਕਾਨ ਤੇ ਬੈਠਦਾ ਨਾ ਆ ਕੇ ਨਿਕੋ ਤੇ ਆ ਕੇ ਤੇ ਬਾਅਦ ਚ ਉਹਨਾਂ ਦਾ ਡਾਂਟਾ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ ਜਦੋਂ ਪਿਸਤੌਲ ਕੱਢਿਆ ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ ਉਹਨੇ ਮੇਰੇ ਇੱਕ ਗੋਲੀ ਜਿਹੜੀ ਆ ਉਹ ਛੋਟੇ ਹਾਥੀ ਨੂੰ ਵੱਜੀ ਆ ਠੀਕ ਹੈ ਨਾ ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੈ ਵੀ ਕੱਲਾ ਕੱਲਾ ਸੀ ਚਰਾਉ ਤੇ ਉਹਦਾ ਨਸਾਨ ਹੋ ਜਣਾ ਸੀ ਨੇ ਕੁਝ ਵੀ ਹੋ ਸਕਦਾ ਸੀ ਸਰਿਆਂ ਬਾਜ਼ਾਰ ਦੇ ਵਿੱਚ ਸਰਿਆਂ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਆ ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ ਕਿੰਨਾ ਚ ਟਾਈਮ ਹੈ ਸਰ ਇਹ ਕੋਈ ਹੋਣਾ ਸਾਢੇ 5 ਦੇ ਕਰੀਬ ਦਾ ਢਾਈ ਹੋਣਾ ਸ਼ਾਮ ਦਾ ਜੀ ਆ ਸ਼ਾਮ ਦਾ ਸ਼ਾਮ ਦਾ ਟਾਈਮ ਜੀ ਹਾਂ ਜੀ ਠੀਕ ਤੇ ਬਾਕੀ ਬਥੇ ਗੱਲ ਕੀਆ ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ 25 ਮਿੰਟ ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬੰਦੀ ਕਾਰਵਾਈ ਡੀਐਸਪੀ ਹਰਕਿਸ਼ਨਜੀ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਹੈ ਤੇ ਸਰਤਾ ਦਾ ਨਾਮ ਕੀ ਹੈ ਮੇਰਾ ਗੁਰਜੀਤ ਸਿੰਘ ਨੇ ਮੈਂਬਰ ਬਜਾਇਆ ਤਾਂ ਪਹਿਲਾਂ ਵੀ ਮੈਂਬਰ ਬਜਾਇਦਾ ਰਿਹਾ ਮੈਂ ਤੇ ਹੁਣ ਵੀ ਮੌਜੂਦਾ ਜੀ ਦੋ ਦੋ ਵਾਰ ਦੋ ਟਰਮ ਚ ਹੋ ਗਿਆ ਜੀ ਮੈਂ ਠੀਕ ਹੈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਮੈਂ ਤਾਂ ਇਹ ਚਾਹੁੰਦਾ ਵੀ ਪ੍ਰਸ਼ਾਸਨਗੇ ਬੇਨਤੀ ਆ ਵੀ ਇਹੋ ਜੇ ਸਰਾਰਤੀ ਅਨਸਰ ਜਿਹੜੇ ਆ ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਜਿਹਨੂੰ ਪਰ ਆਸਾਲ ਦੀ ਜਿਹੜੀ ਉਮਰ ਆ ਨਾ ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੋਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ ਵੈਪਨ ਦੀ 30 ਸਾਲ ਤੋਂ ਘੱਟ ਉਮਰ ਦਾ ਹੋਵੇ ਪਹਿਲੇ ਨੰਬਰ ਦਾ ਪਿਛੋਕੜ ਪੁੱਛੋਕੜ ਪੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ ਤੇ ਕੀ ਹੈ ਇਹ ਵਕੀਲ ਰੱਖਣ ਯੋਗ ਹੈਗਾ ਅਸਲਾ ਠੀਕ ਹੈ ਇਹਨੂੰ ਇਸ਼ੂ ਨਾ ਹੋਵੇ ਲਾਇਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ ਕਿਉਂਕਿ ਇਦਾਂ ਨਹੀਂ ਹੋਊਗਾ ਤਾਂ ਫਿਰ ਤੇ ਅੱਤਵਾਦ ਬਣਦਾ ਟਾਈਮ ਨਹੀਂ ਲੱਗਣਾ ਠੀਕ ਹੈ ਜੀ ਬਾਕੀ ਇਹ ਵੀ ਤਹਿ ਦਲੋਧ ਰਵਾਦਾ ਸੂ ਸਾਹਿਬ ਦਾ ਵੀ ਹੈ ਡਿਪਟੀ ਸਾਹਿਬ ਦਾ ਵੀ ਜਿਹਨੇ ਪੂਰੀ ਕਾਰਵਾਈ ਕੀਤੀ ਆ ਉਹਨਾਂ ਨੂੰ ਮੈਨੂੰ ਕੋਈ ਕੰਪਲੇਨ ਨਹੀਂ ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ 20 25 ਮਿੰਟ ਉਹਨਾਂ ਨੇ ਰਸਤ ਕੀਤੀ ਆ ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ ਉਹਦਾ ਨਾਲ ਕਰਦਾ ਇਹ ਕੰਮ ਹੁੰਦਾ ਜਸਰਪ੍ਰੀਤ ਸਿੰਘ ਕਮਾਂਡਦਾ ਹੀ ਆ ਉਹਦੇ ਉੱਤੇ ਨੇ ਚਲਾਈ ਸੀ ਇਸੇ ਪਿੰਡ ਦਾ ਰਹਿਣ ਜਾਣ ਵਾਲਾ ਸਾਜਨਪ੍ਰੀਤ ਸਿੰਘ ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਉਸੇ ਰੰਜਿਸ ਦੇ ਵਿੱਚ ਕਦਾ ਪੀ ਨੇ ਗੋਲੀ ਚਲਾਈ ਸੀ ਉਹਦੇ ਉੱਤੇ ਤਿੰਨ ਲੋਕਾਂ ਦਾ ਫੈਰ ਕੀਤੇ ਸੀਗੇ ਤੇ ਉਸੇ ਵੇਲੇ ਤੁਰੰਤ ਮੁਕਦਮਾ ਦਰਜ ਕਰਕੇ ਤੇ 사ਜਮਪ੍ਰੀਤ ਨੂੰ ਰਾਤ ਹੀ ਰਾਤੀ 8:00 ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਤਲ ਨਾਲ ਚਲਾਈ ਸੀ ਪਿਸਤਲ ਬਰਾਮਦ ਕਰ ਲਿਆ ਵਾ ਸਰ ਪਿਸਤਲ ਜਿਹੜਾ ਉਹ ਲਾਇਸੈਂਸ ਠੀਕ ਹੈ ਜਾਂ ਪਿਸਤਲ ਦਾ ਲਾਇਸੈਂਸੀ ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਕਿਵੇਂ ਆ ਜੀ ਬੈਕਗ੍ਰਾਉਂਡ ਇਹਦੇ ਤੇ ਜੋ ਸਾਹਿਬ ਕੋਈ ਦੋਸ਼ੀ ਹੈ ਤੇ ਤੇ ਪਹਿਲਾਂ ਕੋਈ ਮੁਕਦਮਾ ਅੰਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਰਵਾਲਵਰ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ ਦਾ ਲਾਇਸੈਂਸ ਵੀ ਕੈਸਲ ਕਰਨ ਲਈ ਮਾਨਜੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨੂੰ ਰਾਤੀ ਇੱਥੋਂ ਇਲਾਕੇ ਚੋਂ ਗ੍ਰਿਫਤਾਰ ਕਰ ਲਿਆ ਸੀਗਾ ਆਪਾਂ 2.5 ਘੰਟੇ ਦੇ ਵਿੱਚ ਵਿੱਚ ਆਪਣੇ ਪੁਲਿਸ ਪਾਰਟੀਆਂ ਤੋਂ ਭੇਜ ਕੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜੇ ਗੋਲੀ ਚਲਾਈ ਹੈ ਸਰਿਆ ਇਹ ਵਾਈਫਾਇਰ ਕਹਿੰਦੇ ਆ ਕਿ ਜਾਂ ਸਿੱਧੀ ਮਤਲਬ ਆਦੀ ਨੀयत ਨਾਲ ਗੋਲੀ ਚਲਾਈ ਹੈ ਕਿਉਂਕਿ ਇੱਕ ਜਗ੍ਹਾ ਗੋਲੀ ਸੀਗੀ ਉੱਥੇ ਇੱਕ ਨਤ ਪਿੰਡ ਦਾ ਆਖੜਾ ਸੀਗਾ ਛੋਟਾ ਹਾਤੀ ਵਹੀਕਰ ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸੈਟ ਵਾਲੇ ਬੰਨੇ ਵੱਜੀ ਸੀਗੀ ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇਣ ਦੀ ਨੀयत ਨਾਲ ਉਹਦੇ ਤੇ ਨੇ ਚਲਾਈ ਹੈਗੀ ਆ ਕੋਈ ਸੀਸੀਟੀਵੀ ਕੈਮ ਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ ਸੀਸੀਟੀਵੀ ਉਹਨਾਂ ਦੀ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸਾ ਹੁੰਦਾ ਹੈ ਹਾਂਜੀ ਮਕਦਮਾ ਮਕਦਮਾ ਅੱਜ ਕਰਕੇ ਅੱਜ ਦੋਸ਼ੀ ਨੂੰ دادਪ ਵਿੱਚ ਪੇਸ਼ ਕਰ ਦਿੱਤਾ ਗਿਆ ਓਕੇ ਥੈਂਕਸ ਥੈਂਕ ਯੂ پراਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ